ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਰਾਮਪੁਰੇ ਪਿੰਡ ਵਿੱਚ ਬਹੁਤ ਚਹਿਲ ਪਹਿਲ ਸੀ। ਪਿੰਡ ਵਿੱਚ ਬਹੁਤ ਵੱਡਾ ਸਮਾਗਮ ਸੀ ਤੇ ਬਹੁਤ ਸੰਗਤ ਆਉਣ ਵਾਲੀ ਸੀ। ਸੇਵਾਦਾਰ ਸੇਵਾ ਕਰ ਰਹੇ ਸੀ। ਜਿਹੜੇ ਬੰਦੇ ਦੀ ਜਿਹੜੀ ਜਿਹੜੀ ਡਿਊਟੀ ਲਾਈ ਗਈ ਸੀ, ਉਹ ਸਾਰੇ ਆਪੋ ਆਪਣੀਆਂ ਡਿਊਟੀਆਂ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੇ ਸੀ। ਲੰਗਰ ਤਿਆਰ ਹੋ ਰਿਹਾ ਸੀ ਤੇ ਕੁਝ ਲੋਕ ਇੱਧਰ ਉੱਧਰ ਘੁੰਮ ਰਹੇ ਸੀ ਤੇ ਕੁਝ ਲੋਕ ਚਾਹ ਪਾਣੀ ਪੀ ਰਹੇ ਸੀ। ਰਾਮਪੁਰੇ ਪਿੰਡ ਵਿੱਚ ਹਰ ਸਾਲ ਸਮਾਗਮ ਹੁੰਦਾ ਸੀ ਤੇ ਬਹੁਤ ਵੱਡੇ ਪੱਧਰ ਤੇ ਸਮਾਗਮ ਹੁੰਦਾ ਸੀ। ਦੂਰੋਂ ਦੂਰੋਂ ਸੰਗਤਾਂ ਇਸ ਸਮਾਗਮ ਵਿੱਚ ਆਉਂਦੀਆਂ ਸੀ। ਇਸ ਸਮਾਗਮ ਲਈ ਦਾਨੀ ਸੱਜਣ ਬਹੁਤ ਜ਼ਿਆਦਾ ਦਾਨ ਕਰਦੇ ਸੀ। ਐਸੇ ਤਰ੍ਹਾਂ ਇਸ ਸਮਾਗਮ ਲਈ ਇੱਕ ਦਾਨੀ ਸੱਜਣ ਨੇ ਪੰਦਰਾਂ ਸੌ ਲੀਟਰ ਦੁੱਧ ਦਾਨ ਕੀਤਾ ਸੀ। ਹੁਣ ਉਹ ਦੁੱਧ ਲਿਆਉਣ ਦੀ ਜ਼ਿੰਮੇਵਾਰੀ ਪਿੰਡ ਦੇ ਹੀ ਇੱਕ ਗੁਰਜੀਤ ਸਿੰਘ ਨਾਂ ਦੇ ਬੰਦੇ ਨੂੰ ਦਿੱਤੀ ਗਈ ਸੀ। ਗੁਰਜੀਤ ਸਿੰਘ ਇੱਕ ਟਰੱਕ ਡਰਾਈਵਰ ਸੀ ਤੇ ਉਸ ਕੋਲੇ ਆਪਦਾ ਦੁੱਧ ਵਾਲਾ ਟਰੱਕ ਸੀ। ਤਾਂ ਉਹ ਦਾਨੀ ਸੱਜਣ ਗੁਰਜੀਤ ਸਿੰਘ ਨਾਲ ਗੱਲ ਕਰਦਾ ਹੈ ਤੇ ਉਹਨੂੰ ਦੁੱਧ ਲਿਆਉਣ ਵਾਸਤੇ ਕਹਿੰਦਾ ਹੈ। ਤਾਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਦੁੱਧ ਮੈਂ ਲਿਆਵਾਂਗਾ, ਜਿੱਥੋਂ ਮੈਂ ਦੁੱਧ ਅਕਸਰ ਲਿਆਉਂਦਾ ਉਹ ਬਹੁਤ ਵਧੀਆ ਤੇ ਪਿਓਰ ਦੁੱਧ ਦਿੰਦੇ ਨੇ ਤੇ ਨਾਲੇ ਸਮਾਗਮ ਵਾਸਤੇ ਉਹ ਥੋੜ੍ਹਾ ਦੁੱਧ ਸਸਤਾ ਵੀ ਲਾ ਦੇਣਗੇ, ਤੁਸੀਂ ਚਿੰਤਾ ਨਾ ਕਰੋ, ਦੁੱਧ ਦੀ ਜ਼ਿੰਮੇਵਾਰੀ ਹੁਣ ਮੇਰੇ ਤੇ ਹੈ। ਤਾਂ ਫਿਰ ਉਹ ਦਾਨੀ ਸੱਜਣ ਉਸ ਟਰੱਕ ਦਾ ਭਾੜਾ ਪੁੱਛਦਾ ਹੈ, ਪਰ ਗੁਰਜੀਤ ਸਿੰਘ ਕਹਿੰਦਾ ਕਿ ਤੁਸੀਂ ਐਡਾ ਵੱਡਾ ਦਾਨ ਕਰ ਰਹੇ ਹੋ ਤੇ ਕੁਝ ਹਿੱਸਾ ਮੈਨੂੰ ਵੀ ਪਾ ਲੈਣ ਦਿਓ, ਮੈਂ ਇਸ ਦਾ ਭਾੜਾ ਨਹੀਂ ਲਵਾਂਗਾ, ਇਹ ਮੇਰੇ ਵੱਲੋਂ ਸਮਾਗਮ ਵਾਸਤੇ ਸੇਵਾ ਹੋਵੇਗੀ। ਐਸੇ ਤਰ੍ਹਾਂ ਉਹ ਦਾਨੀ ਸੱਜਣ ਗੁਰਜੀਤ ਸਿੰਘ ਨੂੰ ਜ਼ਿੰਮੇਵਾਰੀ ਦੇ ਕੇ ਉੱਥੋਂ ਚਲਾ ਜਾਂਦਾ ਹੈ। ਗੁਰਜੀਤ ਸਿੰਘ ਟਰੱਕ ਲੈ ਕੇ ਸਿੱਧਾ ਦੁੱਧ ਵਾਲੀ ਫੈਕਟਰੀ 'ਚ ਪਹੁੰਚ ਜਾਂਦਾ ਹੈ, ਜਿੱਥੋਂ ਉਹ ਅਕਸਰ ਦੁੱਧ ਲਿਆਂਦਾ ਹੁੰਦਾ ਸੀ। ਉਸ ਫੈਕਟਰੀ 'ਤੇ ਗੁਰਜੀਤ ਸਿੰਘ ਨੂੰ ਬਹੁਤ ਜ਼ਿਆਦਾ ਭਰੋਸਾ ਸੀ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਰਦੇ ਤੇ ਉਹਨਾਂ ਦਾ ਦੁੱਧ ਬਹੁਤ ਵਧੀਆ ਹੁੰਦਾ ਹੈ। ਤਾਂ ਕਰਕੇ ਉਹ ਸਮਾਗਮ ਵਾਸਤੋਂ ਉਸੇ ਫੈਕਟਰੀ ਤੋਂ ਦੁੱਧ ਲੈਣ ਵਾਸਤੇ ਆਇਆ ਸੀ। ਤਾਂ ਫਿਰ ਉਹ ਅੰਦਰ ਜਾ ਕੇ ਪੰਦਰਾਂ ਸੌ ਲੀਟਰ ਦੇ ਪੈਸੇ ਦਿੰਦਾ ਹੈ ਤੇ ਪੰਦਰਾਂ ਸੌ ਲੀਟਰ ਦੁੱਧ ਟਰੱਕ ਵਿੱਚ ਪਾਉਣ ਵਾਸਤੇ ਕਹਿੰਦਾ ਹੈ। ਐਸੇ ਤਰ੍ਹਾਂ ਟਰੱਕ ਵਿੱਚ ਪੰਦਰਾਂ ਸੌ ਲੀਟਰ ਦੁੱਧ ਪਾ ਦਿੱਤਾ ਜਾਂਦਾ ਹੈ। ਫਿਰ ਟਰੱਕ ਲੈ ਕੇ ਗੁਰਜੀਤ ਵਾਪਸ ਆਉਣ ਲਈ ਚੱਲ ਪੈਂਦਾ ਹੈ। ਗੁਰਜੀਤ ਛੇਤੀ ਛੇਤੀ ਟਰੱਕ ਲੈ ਕੇ ਆ ਰਿਹਾ ਸੀ। ਉਹ ਸੋਚਦਾ ਸੀ ਕਿਤੇ ਲੰਗਰ ਵਾਸਤੇ ਉਸ ਨੂੰ ਦੇਰ ਨਾ ਹੋ ਜਾਵੇ, ਤਾਂ ਕਰਕੇ ਉਹ ਟਾਈਮ ਤੋਂ ਪਹਿਲਾਂ ਪਹੁੰਚਣਾ ਚਾਹੁੰਦਾ ਸੀ। ਫੈਕਟਰੀ 'ਚ ਉਸ ਨੂੰ ਥੋੜ੍ਹਾ ਜਿਹਾ ਐਕਸਟਰਾ ਟਾਈਮ ਲੱਗ ਗਿਆ ਸੀ, ਤਾਂ ਕਰਕੇ ਉਸ ਨੂੰ ਚਿੰਤਾ ਹੋ ਰਹੀ ਸੀ। ਐਸੇ ਤਰ੍ਹਾਂ ਗੁਰਜੀਤ ਟਰੱਕ ਲੈ ਕੇ ਚੱਲ ਰਿਹਾ ਸੀ ਤਾਂ ਥੋੜ੍ਹੀ ਦੂਰ ਕੁਝ ਪੁਲਿਸ ਵਾਲੇ ਖੜ੍ਹੇ ਸੀ। ਜਿਵੇਂ ਉਹਨਾਂ ਪੁਲਿਸ ਵਾਲਿਆਂ 'ਤੇ ਗੁਰਜੀਤ ਸਿੰਘ ਦੀ ਨਿਗਾਹ ਪਈ ਤਾਂ ਗੁਰਜੀਤ ਸਿੰਘ ਥੋੜ੍ਹਾ ਜਿਹਾ ਘਬਰਾ ਗਿਆ। ਉਹਨੇ ਸੋਚਿਆ ਕਿ ਇਹ ਮੇਰਾ ਟਾਈਮ ਖਰਾਬ ਕਰਨਗੇ, ਕਿਉਂਕਿ ਗੁਰਜੀਤ ਸਿੰਘ ਆਪਦੇ ਟਰੱਕ ਦੇ ਕਾਗਜ਼ ਤਾਂ ਪੂਰੇ ਰੱਖਦਾ ਸੀ, ਪਰ ਉਹਨੂੰ ਪਤਾ ਸੀ ਕਿ ਪੁਲਿਸ ਵਾਲੇ ਰੋਕ ਕੇ ਉਸ ਕੋਲੇ ਕਾਗਜ਼ ਮੰਗਣਗੇ, ਇਸੇ ਤਰ੍ਹਾਂ ਉਸਦਾ ਟਾਈਮ ਖਰਾਬ ਹੋਵੇਗਾ। ਪਰ ਹੁਣ ਉਹ ਕੁਝ ਨਹੀਂ ਕਰ ਸਕਦਾ ਸੀ। ਪੁਲਿਸ ਵਾਲਾ ਨਾਕਾ ਨੇੜੇ ਆ ਚੁੱਕਿਆ ਸੀ। ਤਾਂ ਇੱਕ ਪੁਲਿਸ ਵਾਲਾ ਅੱਗੇ ਹੋ ਕੇ ਟਰੱਕ ਰੁਕਣ ਦਾ ਇਸ਼ਾਰਾ ਕਰਦਾ ਹੈ। ਗੁਰਜੀਤ ਇੱਕ ਸਾਈਡ 'ਤੇ ਲਾ ਕੇ ਟਰੱਕ ਨੂੰ ਰੋਕ ਦਿੰਦਾ ਹੈ ਤੇ ਉਹ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਹਾਂਜੀ ਸਾਹਿਬ ਜੀ ਦੱਸੋ। ਤਾਂ ਫਿਰ ਉਹ ਪੁਲਿਸ ਵਾਲਾ ਕਹਿੰਦਾ ਹੈ ਕਿ ਟਰੱਕ ਵਿੱਚ ਕੀ ਲੈ ਕੇ ਜਾ ਰਿਹਾ ਹੈ? ਤਾਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਟਰੱਕ ਵਿੱਚ ਪੰਦਰਾਂ ਸੌ ਲੀਟਰ ਦੁੱਧ ਲੈ ਕੇ ਜਾ ਰਿਹਾ, ਇਹ ਇੱਕ ਸਮਾਗਮ ਵਾਸਤੇ ਜਾ ਰਿਹਾ ਹੈ, ਸਾਡੇ ਪਿੰਡ ਬਹੁਤ ਵੱਡਾ ਸਮਾਗਮ ਹੋ ਰਿਹਾ ਹੈ, ਉਸੇ ਵਾਸਤੇ ਦੁੱਧ ਦੀ ਲੋੜ ਹੈ। ਤਾਂ ਪੁਲਿਸ ਵਾਲਾ ਕਹਿੰਦਾ ਹੈ ਕਿ ਟਰੱਕ ਦੇ ਕਾਗਜ਼ਾਤ ਦਿਖਾਓ। ਤਾਂ ਗੁਰਜੀਤ ਕਹਿੰਦਾ ਹੈ ਕਿ ਸਾਹਿਬ ਜੀ, ਮੈਂ ਪਹਿਲਾਂ ਹੀ ਬਹੁਤ ਲੇਟ ਹੋ ਰਿਹਾ, ਜੇ ਦੁੱਧ ਲੇਟ ਹੋ ਗਿਆ ਇਹ ਖਰਾਬ ਨਾ ਹੋ ਜਾਵੇ, ਫਿਰ ਇਹ ਸਾਡੇ ਕਿਸੇ ਕੰਮ ਦਾ ਨਹੀਂ ਰਹਿਣਾ, ਇਸ ਕਰਕੇ ਤੁਸੀਂ ਸਾਨੂੰ ਜਾਣ ਦਿਓ, ਮੇਰੇ ਟਰੱਕ ਦੇ ਕਾਗਜ਼ਾਤ ਪੂਰੇ ਨੇ, ਮੈਂ ਹਮੇਸ਼ਾ ਕਾਗਜ਼ ਪੂਰੇ ਰੱਖਦਾ।
ਪਰ ਪੁਲਿਸ ਵਾਲਾ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਇਹ ਸਾਡੀ ਡਿਊਟੀ ਹੈ, ਟਰੱਕਾਂ ਦੇ ਕਾਗਜ਼ ਚੈੱਕ ਕਰਨੇ ਜ਼ਰੂਰੀ ਹੈ। ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ, ਤੁਸੀਂ ਆਪਦੀ ਡਿਊਟੀ ਨਿਭਾ ਰਹੇ ਹੋ, ਇਸ ਕਰਕੇ ਸਾਨੂੰ ਸਾਡੀ ਡਿਊਟੀ ਕਰਨ ਦਿਓ ਤੇ ਟਰੱਕ ਦੇ ਕਾਗਜ਼ ਚੈੱਕ ਕਰਵਾਓ। ਤਾਂ ਫਿਰ ਗੁਰਜੀਤ ਸਿੰਘ ਟਰੱਕ ਦੇ ਕਾਗਜ਼ ਲੈ ਕੇ ਥੱਲੇ ਆ ਜਾਂਦਾ ਹੈ। ਥੱਲੇ ਲਿਆ ਕੇ ਉਹ ਪੁਲਿਸ ਵਾਲੇ ਨੂੰ ਟਰੱਕ ਦੇ ਕਾਗਜ਼ ਫੜਾ ਦਿੰਦਾ ਹੈ। ਪੁਲਿਸ ਵਾਲਾ ਥੋੜ੍ਹੀ ਦੇਰ ਟਰੱਕ ਦੇ ਕਾਗਜ਼ ਦੇਖਦਾ ਹੈ ਤੇ ਫਿਰ ਉਹ ਕਹਿੰਦਾ ਹੈ ਕਿ ਇਹ ਕਾਗਜ਼ਾਂ ਨੂੰ ਸਾਡੇ ਵੱਡੇ ਸਾਹਿਬ ਚੈੱਕ ਕਰਨਗੇ। ਤਾਂ ਫਿਰ ਉਹ ਨਾਲ ਹੀ ਖੜ੍ਹੇ ਆਪਦੇ ਵੱਡੇ ਸਾਹਿਬ ਕੋਲ ਲਿਜਾ ਕੇ ਉਹ ਕਾਗਜ਼ ਰੱਖ ਦਿੰਦਾ ਹੈ। ਵੱਡਾ ਸਾਹਿਬ ਕਿਸੇ ਹੋਰ ਸਾਧਨ ਦੇ ਕਾਗਜ਼ ਚੈੱਕ ਕਰ ਰਿਹਾ ਸੀ। ਉਸ ਸਾਧਨ ਦੇ ਕਾਗਜ਼ ਚੈੱਕ ਕਰਨ ਤੋਂ ਬਾਅਦ ਉਹ ਗੁਰਜੀਤ ਸਿੰਘ ਦੇ ਟਰੱਕ ਦੇ ਕਾਗਜ਼ ਹੱਥਾਂ 'ਚ ਫੜ ਕੇ ਉਸ ਨੂੰ ਚੈੱਕ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਨੂੰ ਕਾਗਜ਼ਾਂ 'ਚ ਕੋਈ ਕਮੀ ਨਹੀਂ ਮਿਲਦੀ। ਤਾਂ ਫਿਰ ਉਹ ਗੁਰਜੀਤ ਸਿੰਘ ਨੂੰ ਕਹਿੰਦਾ ਹੈ ਕਿ ਟਰੱਕ ਵਿੱਚ ਕੀ ਹੈ? ਤਾਂ ਅੱਗੋਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਟਰੱਕ ਵਿੱਚ ਦੁੱਧ ਹੈ ਤੇ ਮੈਂ ਇਸ ਨੂੰ ਆਪਦੇ ਪਿੰਡ ਵਿੱਚ ਸਮਾਗਮ ਵਾਸਤੇ ਲੈ ਕੇ ਜਾ ਰਿਹਾ, ਇੱਕ ਚੰਗੇ ਕੰਮ ਵਾਸਤੇ ਲੈ ਕੇ ਜਾ ਰਿਹਾ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਤੇਰੇ ਟਰੱਕ ਦੇ ਕਾਗਜ਼ ਤਾਂ ਪੂਰੇ ਹੈ, ਪਰ ਸਾਨੂੰ ਦੁੱਧ ਚੈੱਕ ਕਰਨਾ ਪਵੇਗਾ ਕਿ ਕਿਤੇ ਤੂੰ ਨਕਲੀ ਦੁੱਧ ਤਾਂ ਨਹੀਂ ਲੈ ਕੇ ਜਾ ਰਿਹਾ, ਕੋਈ ਇਹਦੇ ਵਿੱਚ ਮਿਲਾਵਟ ਤਾਂ ਹੈ ਨਹੀਂ। ਤੂੰ ਦੱਸ ਰਿਹਾ ਕਿ ਸਮਾਗਮ ਵਾਸਤੇ ਦੁੱਧ ਲੈ ਕੇ ਜਾ ਰਿਹਾ ਹੈ, ਜੇ ਆ ਨਕਲੀ ਹੋਇਆ ਜਾਂ ਮਿਲਾਵਟੀ ਹੋਇਆ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਬਿਮਾਰ ਹੋ ਜਾਣਗੇ, ਇਸ ਕਰਕੇ ਸਾਨੂੰ ਦੁੱਧ ਦੀ ਜਾਂਚ ਕਰਨੀ ਪੈਣੀ ਹੈ। ਤਾਂ ਅੱਗੋਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਮੈਂ ਜਿੱਥੋਂ ਹਮੇਸ਼ਾ ਦੁੱਧ ਲੈ ਕੇ ਆਉਂਦਾ ਉਹ ਮੇਰੀ ਵਿਸ਼ਵਾਸ ਵਾਲੀ ਫੈਕਟਰੀ ਹੈ, ਉਹ ਦੁੱਧ ਦੀ ਫੈਕਟਰੀ ਬਹੁਤ ਵਧੀਆ ਹੈ, ਉੱਥੋਂ ਪਿਓਰ ਦੁੱਧ ਮਿਲਦਾ ਹੈ, ਇਸ ਕਰਕੇ ਨਕਲੀ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਤੁਸੀਂ ਮੇਰੇ 'ਤੇ ਭਰੋਸਾ ਕਰੋ ਤੇ ਮੈਨੂੰ ਜਾਣ ਦਿਓ, ਮੈਂ ਅੱਗੇ ਹੀ ਬਹੁਤ ਲੇਟ ਹੋ ਗਿਆ, ਜੇ ਆ ਦੁੱਧ ਟਾਈਮ 'ਤੇ ਨਾ ਪਹੁੰਚਿਆ ਤਾਂ ਉੱਥੇ ਲੰਗਰ ਨਹੀਂ ਬਣ ਸਕਣਾ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਚਾਹੇ ਕੁਝ ਵੀ ਹੈ, ਪਰ ਸਾਨੂੰ ਇਸ ਦੀ ਜਾਂਚ ਕਰਨੀ ਪਵੇਗੀ। ਤਾਂ ਫਿਰ ਉਹ ਪੁਲਿਸ ਵਾਲਿਆਂ ਕੋਲੇ ਦੁੱਧ ਨੂੰ ਚੈੱਕ ਕਰਨ ਵਾਲੀ ਮਸ਼ੀਨ ਮੰਗਵਾਉਂਦਾ ਹੈ। ਹੁਣ ਇਸੇ ਤਰ੍ਹਾਂ ਕਾਫੀ ਟਾਈਮ ਲੱਗ ਗਿਆ ਸੀ, ਫਿਰ ਦੁੱਧ ਚੈੱਕ ਕਰਨ ਵਾਲੀ ਮਸ਼ੀਨ ਆਉਂਦੀ ਹੈ। ਤਾਂ ਫਿਰ ਪੁਲਿਸ ਵਾਲਾ ਉਸ ਟੈਂਕਰ 'ਚੋਂ ਥੋੜ੍ਹਾ ਜਿਹਾ ਦੁੱਧ ਕੱਢਦਾ ਇੱਕ ਛੋਟੇ ਭਾਂਡੇ 'ਚ ਅਤੇ ਉਹ ਦੁੱਧ ਅੰਦਰ ਲੈ ਜਾਂਦਾ ਹੈ। ਅੰਦਰ ਲਿਜਾ ਕੇ ਉਹ ਦੁੱਧ ਮਸ਼ੀਨ ਵਿੱਚ ਪਾਉਂਦਾ ਹੈ। ਦੁੱਧ ਵਿੱਚ ਕੋਈ ਮਿਲਾਵਟ ਨਹੀਂ ਸੀ, ਦੁੱਧ ਪਿਓਰ ਸੀ। ਉਹ ਪੁਲਿਸ ਵਾਲੇ ਨੂੰ ਪਤਾ ਲੱਗ ਗਿਆ ਸੀ ਕਿ ਦੁੱਧ ਵਿੱਚ ਕੋਈ ਮਿਲਾਵਟ ਨਹੀਂ ਹੈ, ਪਰ ਉਹਨੂੰ ਵੱਡੇ ਸਾਹਿਬ ਦੀ ਕਾਰਵਾਈ ਦਾ ਪਤਾ ਸੀ, ਤਾਂ ਕਰਕੇ ਉਹ ਝੂਠਾ ਹੀ ਕਹਿ ਦਿੰਦਾ ਹੈ ਕਿ ਦੁੱਧ ਵਿੱਚ ਮਿਲਾਵਟ ਹੈ, ਕਿਉਂਕਿ ਵੱਡਾ ਸਾਹਿਬ ਸਾਰੇ ਸਾਧਨਾਂ ਕੋਲੇ ਕੋਈ ਨਾ ਕੋਈ ਬਹਾਨਾ ਮਾਰ ਕੇ ਪੈਸੇ ਲੁੱਟਦਾ ਰਹਿੰਦਾ ਸੀ। ਐਸੇ ਤਰ੍ਹਾਂ ਉਹ ਕਿਸੇ ਵੀ ਸਾਧਨ ਨੂੰ ਖਾਲੀ ਨਹੀਂ ਜਾਣ ਦਿੰਦਾ ਸੀ। ਕੋਈ ਚੋਰੀ ਛਿਪੇ ਉੱਥੋਂ ਦੀ ਸਾਧਨ ਲੰਘ ਜੇ ਤਾਂ ਲੰਘ ਜੇ, ਪਰ ਜੋ ਉਹਨਾਂ ਦੀ ਨਿਗਾਹ ਵਿੱਚ ਆ ਜਾਂਦਾ ਸੀ ਉਸ ਕੋਲੇ ਉਹ ਪੈਸੇ ਲੈਂਦੇ ਹੀ ਲੈਂਦੇ ਸੀ। ਕਾਗਜ਼ ਪੂਰੇ ਹੋਣ ਤੱਕ ਕੋਈ ਹੋਰ ਬਹਾਨਾ ਲਾ ਦਿੰਦੇ ਸੀ। ਜਿਸ ਤਰ੍ਹਾਂ ਦਾ ਸਮਾਨ ਟਰੱਕ ਵਿੱਚ ਹੁੰਦਾ ਸੀ ਉਹ ਉਸੇ ਤਰ੍ਹਾਂ ਦੇ ਬਹਾਨੇ ਲੱਭਦੇ ਸੀ। ਐਸੇ ਤਰ੍ਹਾਂ ਪੁਲਿਸ ਵਾਲਾ ਆ ਕੇ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਦੁੱਧ ਵਿੱਚ ਮਿਲਾਵਟ ਹੈ। ਹੁਣ ਕੋਲੇ ਹੀ ਗੁਰਜੀਤ ਸਿੰਘ ਖੜ੍ਹਿਆ ਸੀ। ਜਿਵੇਂ ਉਹ ਗੱਲ ਸੁਣਦਾ ਹੈ ਤਾਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਇਹ ਨਹੀਂ ਹੋ ਸਕਦਾ, ਦੁੱਧ ਵਿੱਚ ਕੋਈ ਮਿਲਾਵਟ ਨਹੀਂ ਹੈ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਤੂੰ ਮਿਲਾਵਟੀ ਦੁੱਧ ਲੈ ਕੇ ਜਾ ਰਿਹਾ ਹੈ, ਹੁਣ ਤੇਰੇ 'ਤੇ ਕਾਰਵਾਈ ਹੋਵੇਗੀ। ਤਾਂ ਅੱਗੋਂ ਗੁਰਜੀਤ ਸਿੰਘ ਹੱਥ ਜੋੜ ਕੇ ਕਹਿੰਦਾ ਹੈ ਕਿ ਸਾਹਿਬ ਜੀ, ਦੁੱਧ ਮਿਲਾਵਟੀ ਨਹੀਂ ਹੈ, ਇਹ ਮੈਂ ਪੂਰੇ ਯਕੀਨ ਨਾਲ ਕਹਿ ਸਕਦਾ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਜੇ ਤੂੰ ਦੁੱਧ ਇੱਥੋਂ ਲੈ ਕੇ ਜਾਣਾ ਹੈ ਤਾਂ ਤੈਨੂੰ ਫਾਈਨ ਭਰਨਾ ਪਵੇਗਾ, ਕਿਉਂਕਿ ਤੇਰਾ ਦੁੱਧ ਮਿਲਾਵਟੀ ਹੈ, ਇਸ ਕਰਕੇ ਤੈਨੂੰ ਫਾਈਨ ਭਰਨਾ ਪਵੇਗਾ। ਤਾਂ ਫਿਰ ਗੁਰਜੀਤ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਕਿੰਨਾ ਫਾਈਨ ਭਰਨਾ ਪਵੇਗਾ? ਤਾਂ ਅੱਗੋਂ ਵੱਡਾ ਸਾਹਿਬ ਕਹਿੰਦਾ ਹੈ ਕਿ ਸੱਠ ਹਜ਼ਾਰ ਰੁਪਏ ਇਸ ਦਾ ਫਾਈਨ ਬਣਦਾ ਹੈ, ਤੈਨੂੰ ਸੱਠ ਹਜ਼ਾਰ ਰੁਪਏ ਇਸ ਦਾ ਫਾਈਨ ਭਰਨਾ ਪਵੇਗਾ।
ਜਿਵੇਂ ਗੁਰਜੀਤ ਸਿੰਘ ਨੇ ਆਹ ਗੱਲ ਸੁਣੀ ਸੀ ਤਾਂ ਇੱਕੋਦਮ ਹੈਰਾਨ ਰਹਿ ਜਾਂਦਾ ਹੈ, ਸੱਠ ਹਜ਼ਾਰ ਰੁਪਏ। ਤਾਂ ਫਿਰ ਉਹ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਸੱਠ ਹਜ਼ਾਰ ਰੁਪਏ ਤਾਂ ਬਹੁਤ ਜ਼ਿਆਦਾ ਹੈ, ਤੁਸੀਂ ਇੰਝ ਨਾ ਕਰੋ, ਮੈਂ ਚੰਗੇ ਕੰਮ ਵਾਸਤੇ ਇਹ ਦੁੱਧ ਲੈ ਕੇ ਜਾ ਰਿਹਾ। ਵੱਡਾ ਸਾਹਿਬ ਕੁਝ ਨਹੀਂ ਸੁਣਦਾ ਤੇ ਕਹਿੰਦਾ ਹੈ ਕਿ ਜੇ ਇਸ ਨੂੰ ਲੈ ਕੇ ਜਾਣਾ ਹੈ ਤਾਂ ਸੱਠ ਹਜ਼ਾਰ ਰੁਪਏ ਦੇਣੇ ਹੀ ਪੈਣਗੇ, ਨਹੀਂ ਤਾਂ ਤੁਹਾਡੇ ਟਰੱਕ ਨੂੰ ਜ਼ਬਤ ਕਰਕੇ ਥਾਣੇ ਲਿਜਾਇਆ ਜਾਵੇਗਾ, ਤੇਰੇ ਤੇ ਕੇਸ ਪਾਇਆ ਜਾਵੇਗਾ ਤੇ ਨਾਲੇ ਟਰੱਕ ਨੂੰ ਸੀਜ਼ ਕਰ ਦਿੱਤਾ ਜਾਵੇਗਾ। ਫਿਰ ਤੈਨੂੰ ਇਹ ਟਰੱਕ ਕੋਰਟ ਵਿੱਚੋਂ ਹੀ ਛੁਡਾਉਣਾ ਪਵੇਗਾ ਤੇ ਨਾਲੇ ਉਹ ਤੇਰੇ ਤੇ ਕੇਸ ਚੱਲਦਾ ਰਹੇਗਾ, ਇਹ ਲੰਬੀ ਕਾਰਵਾਈ ਚੱਲੇਗੀ। ਗੁਰਜੀਤ ਸਿੰਘ ਹੁਣ ਮਜਬੂਰ ਹੋ ਗਿਆ ਸੀ, ਉਹ ਹੁਣ ਕੁਝ ਨਹੀਂ ਕਰ ਸਕਦਾ ਸੀ। ਤਾਂ ਫਿਰ ਉਹ ਸੋਚਦਾ ਹੈ ਕਿ ਹੁਣ ਮੈਂ ਕੀ ਕਰਾਂ। ਤਾਂ ਫਿਰ ਉਹ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਮੈਨੂੰ ਥੋੜ੍ਹਾ ਟਾਈਮ ਦਿਓ, ਮੈਂ ਸੱਠ ਹਜ਼ਾਰ ਰੁਪਏ ਦਾ ਅਰੇਂਜਮੈਂਟ ਕਰਦਾ ਹਾਂ। ਤਾਂ ਵੱਡਾ ਸਾਹਿਬ ਕਹਿੰਦਾ ਹੈ ਕਿ ਤੇਰੇ ਕੋਲ ਦੋ ਘੰਟੇ ਹੈ, ਦੋ ਘੰਟਿਆਂ ਦੇ ਵਿੱਚ ਸੱਠ ਹਜ਼ਾਰ ਰੁਪਏ ਦਾ ਅਰੇਂਜਮੈਂਟ ਕਰ ਦੇ ਤਾਂ ਤੈਨੂੰ ਇੱਥੇ ਟਰੱਕ ਲਿਜਾਣ ਦਿੱਤਾ ਜਾਵੇਗਾ, ਨਹੀਂ ਤਾਂ ਦੋ ਘੰਟਿਆਂ ਬਾਅਦ ਟਰੱਕ ਨੂੰ ਅਸੀਂ ਥਾਣੇ ਲੈ ਕੇ ਚਲੇ ਜਾਵਾਂਗੇ। ਤਾਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਕੋਈ ਗੱਲ ਨਹੀਂ, ਮੈਂ ਛੇਤੀ ਤੋਂ ਛੇਤੀ ਪੈਸਿਆਂ ਦਾ ਅਰੇਂਜਮੈਂਟ ਕਰਦਾ। ਤਾਂ ਫਿਰ ਗੁਰਜੀਤ ਸਿੰਘ ਆਪਦੇ ਟਰੱਕ ਕੋਲੇ ਆ ਜਾਂਦਾ ਹੈ ਤੇ ਟਰੱਕ ਤੋਂ ਥੋੜ੍ਹੀ ਦੂਰ ਜਾ ਕੇ ਉਸ ਦਾਨੀ ਸੱਜਣ ਨੂੰ ਫੋਨ ਲਾਉਂਦਾ ਹੈ ਜਿਸ ਨੇ ਉਹ ਦੁੱਧ ਮੰਗਵਾਇਆ ਸੀ। ਤਾਂ ਅੱਗੋਂ ਦਾਨੀ ਸੱਜਣ ਜਿਵੇਂ ਉਹ ਫੋਨ ਚੱਕਦਾ ਹੈ ਤਾਂ ਗੁਰਜੀਤ ਸਿੰਘ ਨੂੰ ਪੁੱਛਦਾ ਹੈ ਕਿ ਕੀ ਗੱਲ ਹੈ। ਤਾਂ ਗੁਰਜੀਤ ਸਿੰਘ ਉਸ ਨੂੰ ਸਾਰੀ ਕਹਾਣੀ ਦੱਸਦਾ ਹੈ ਕਿ ਇਸ ਤਰ੍ਹਾਂ ਟਰੱਕ ਰੋਕ ਲਿਆ ਹੈ। ਇਹ ਗੱਲ ਸੁਣ ਕੇ ਉਹ ਦਾਨੀ ਸੱਜਣ ਵੀ ਪਰੇਸ਼ਾਨ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਕਿਸ ਤਰ੍ਹਾਂ ਦੇ ਲੋਕ ਹੈ, ਚੰਗੇ ਕੰਮ ਵਾਸਤੇ ਆ ਰਹੀਆਂ ਚੀਜ਼ਾਂ ਨੂੰ ਵੀ ਲੁੱਟਣ ਤੇ ਤੋਲੇ ਨੇ, ਇਸ ਤਰ੍ਹਾਂ ਨਜਾਇਜ਼ ਪੈਸੇ ਲੈ ਕੇ ਲੋਕ ਕੀ ਕਰਨਾ ਚਾਹੁੰਦੇ ਨੇ। ਤਾਂ ਉਹ ਕਹਿੰਦਾ ਹੈ ਕਿ ਵਾਹਿਗੁਰੂ ਸਭ ਦੇਖਦਾ ਹੈ, ਵਾਹਿਗੁਰੂ ਉਹਨਾਂ ਲੋਕਾਂ ਨੂੰ ਆਪ ਹੀ ਸਜ਼ਾ ਦੇਵੇਗਾ। ਤੂੰ ਇਸ ਤਰ੍ਹਾਂ ਕਰ, ਤੂੰ ਮੈਨੂੰ ਦੱਸ ਤੇਰੇ ਕੋਲ ਏ ਟੀ ਐਮ ਹੈ ਜਾਂ ਨਹੀਂ, ਇੱਕ ਵਾਰ ਆਪਾਂ ਦੁੱਧ ਤਾਂ ਇੱਥੇ ਲੈ ਕੇ ਹੀ ਆਉਣਾ ਹੈ, ਤਾਂ ਕਰਕੇ ਉਹਨਾਂ ਨੂੰ ਪੈਸੇ ਦੇਣੇ ਹੀ ਪੈਣਗੇ। ਤਾਂ ਅੱਗੋਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਮੇਰੇ ਕੋਲ ਏ ਟੀ ਐਮ ਹੈ ਨਹੀਂ। ਤਾਂ ਅੱਗੋਂ ਦਾਨੀ ਸੱਜਣ ਕਹਿੰਦਾ ਹੈ ਕਿ ਜੇ ਤੇਰੇ ਕੋਲ ਏ ਟੀ ਐਮ ਹੁੰਦਾ ਤਾਂ ਮੈਂ ਪੈਸੇ ਤੇਰੇ ਖਾਤੇ ਵਿੱਚ ਪਾ ਦਿੰਦਾ ਤੇ ਤੂੰ ਉੱਥੋਂ ਕਢਾ ਕੇ ਉਹਨਾਂ ਨੂੰ ਦੇ ਦਿੰਦਾ, ਪਰ ਹੁਣ ਤੇਰੇ ਕੋਲ ਏ ਟੀ ਐਮ ਹੈ ਨਹੀਂ, ਹੁਣ ਮੈਂ ਪੈਸੇ ਦੇ ਕੇ ਇੱਕ ਬੰਦਾ ਮੈਂ ਉਸ ਨਾਕੇ 'ਤੇ ਭੇਜ ਰਿਹਾ, ਉਹ ਬੰਦਾ ਘੰਟੇ ਡੇਢ ਘੰਟੇ ਤੱਕ ਤੇਰੇ ਤੱਕ ਪਹੁੰਚ ਜਾਵੇਗਾ, ਉਦੋਂ ਤੱਕ ਲਈ ਤੂੰ ਇੰਤਜ਼ਾਰ ਕਰ। ਤਾਂ ਫਿਰ ਗੁਰਜੀਤ ਸਿੰਘ ਫੋਨ ਕੱਟ ਦਿੰਦਾ ਹੈ ਤੇ ਇੰਤਜ਼ਾਰ ਕਰਨ ਲੱਗਦਾ ਹੈ। ਫਿਰ ਉਹ ਪੁਲਿਸ ਵਾਲਿਆਂ ਕੋਲੇ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਪੁੱਛਦਾ ਹੈ ਕਿ ਅਸੀਂ ਪੈਸੇ ਖਾਤੇ ਵਿੱਚ ਪਾ ਦਈਏ ਜਾਂ ਫੋਨ ਪੇ ਕਰ ਦਈਏ। ਤਾਂ ਪੁਲਿਸ ਵਾਲੇ ਇੱਕੋਦਮ ਮੁੱਕਰ ਜਾਂਦੇ ਨੇ, ਕਹਿੰਦੇ ਨੇ ਕਿ ਸਾਨੂੰ ਪੈਸੇ ਕੈਸ਼ ਚਾਹੀਦੇ ਹੈ, ਸਾਨੂੰ ਅਕਾਊਂਟ ਵਿੱਚ ਪੈਸੇ ਨਹੀਂ ਚਾਹੀਦੇ। ਤਾਂ ਫਿਰ ਗੁਰਜੀਤ ਸਿੰਘ ਉੱਥੋਂ ਵਾਪਸ ਆ ਜਾਂਦਾ ਹੈ ਤੇ ਇੱਕੋ ਰੋਡ ਰੋਡ ਤੇ ਤੁਰਨ ਲੱਗ ਜਾਂਦਾ ਟਾਈਮ ਪਾਸ ਕਰਨ ਵਾਸਤੇ। ਗੁਰਜੀਤ ਸਿੰਘ ਨੂੰ ਪਤਾ ਸੀ ਕਿ ਥੋੜ੍ਹੀ ਦੂਰ ਅੱਗੇ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ, ਖਾਣ ਪੀਣ ਦਾ ਸਮਾਨ ਮਿਲ ਜਾਂਦਾ ਹੈ, ਇਸ ਕਰਕੇ ਉਹ ਸੋਚਦਾ ਹੈ ਕਿ ਕਿਉਂ ਨਾ ਇੰਨੇ ਮੈਂ ਕੁਝ ਖਾ ਪੀ ਲਵਾਂ। ਤਾਂ ਰੋਡ ਤੇ ਪੈਦਲ ਹੀ ਚੱਲਣ ਲੱਗ ਜਾਂਦਾ ਹੈ। ਥੋੜ੍ਹੀ ਦੂਰ ਹੀ ਗਿਆ ਸੀ ਤਾਂ ਉਸਦੀ ਇੱਕ ਬੋਰਡ ਤੇ ਨਿਗਾਹ ਪੈਂਦੀ ਹੈ ਜਿਹਦੇ ਉੱਤੇ ਵੱਡੇ ਵੱਡੇ ਅਫਸਰਾਂ ਦੇ ਨੰਬਰ ਲਿਖੇ ਹੋਏ ਸੀ, ਉਹਦੇ ਉੱਤੇ ਐਸ ਪੀ ਸਾਹਿਬ ਦਾ ਨੰਬਰ ਵੀ ਲਿਖਿਆ ਹੋਇਆ ਸੀ। ਹੁਣ ਗੁਰਜੀਤ ਨੇ ਜਿਵੇਂ ਆ ਪੜ੍ਹਿਆ ਸੀ ਤਾਂ ਗੁਰਜੀਤ ਸਿੰਘ ਮਨ ਵਿੱਚ ਸੋਚਦਾ ਹੈ ਕਿ ਇਹ ਨੰਬਰ ਲਿਖ ਤਾਂ ਦਿੰਦੇ ਨੇ, ਪਰ ਇਹ ਸਾਡੇ ਕਿਸੇ ਕੰਮ ਨਹੀਂ ਆਉਂਦੇ, ਇਹਨਾਂ ਨੂੰ ਫੋਨ ਕਰ ਲਓ ਜਾਂ ਤਾਂ ਇਹਨਾਂ ਦਾ ਫੋਨ ਹੀ ਨਹੀਂ ਮਿਲਦਾ, ਜੇ ਫੋਨ ਮਿਲਦਾ ਤਾਂ ਚੱਕਦੇ ਨਹੀਂ, ਜੇ ਚੱਕ ਵੀ ਲੈਣ ਤਾਂ ਸਾਡੀ ਗੱਲ ਨਹੀਂ ਸੁਣਦੇ। ਇੰਨੇ ਵੱਡੇ ਵੱਡੇ ਅਫਸਰ ਹੈ, ਇਹਨਾਂ ਨੂੰ ਮਿਲਣ ਵਾਸਤੇ ਅਪੁਆਇੰਟਮੈਂਟ ਲੈਣੀ ਪੈਂਦੀ ਹੈ, ਇਹ ਸਿੱਧਾ ਤਾਂ ਬੰਦੇ ਨੂੰ ਮਿਲਦੇ ਵੀ ਨਹੀਂ। ਇਹ ਸੋਚਦੇ ਸੋਚਦੇ ਗੁਰਜੀਤ ਅੱਗੇ ਨੂੰ ਜਾ ਰਿਹਾ ਸੀ, ਪਰ ਇੱਕਦਮ ਉਹਦੇ ਦਿਲ 'ਚ ਖਿਆਲ ਆਉਂਦਾ ਹੈ ਕਿ ਕਿਉਂ ਨਾ ਐਸ ਪੀ ਸਾਹਿਬ ਨੂੰ ਫੋਨ ਕੀਤਾ ਜਾਵੇ, ਉਹਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਜਾਵੇ। ਉਸ ਨੂੰ ਭੋਰਾ ਵੀ ਉਮੀਦ ਨਹੀਂ ਸੀ ਕਿ ਉਸਦੇ ਫੋਨ 'ਤੇ ਕੋਈ ਕਾਰਵਾਈ ਹੋਵੇਗੀ, ਐਸ ਪੀ ਸਾਹਿਬ ਉਸਦੀ ਗੱਲ ਸੁਣਨਗੇ, ਪਰ ਉਹ ਫਿਰ ਵੀ ਸੋਚਦਾ ਹੈ ਕਿ ਕੋਸ਼ਿਸ਼ ਕਰਨ ਵਿੱਚ ਕੋਈ ਹਰਜ ਨਹੀਂ ਹੁੰਦਾ, ਜੇ ਮੈਂ ਫੋਨ ਕੀਤਾ ਉਹ ਕਿਹੜਾ ਮੈਨੂੰ ਖਾ ਜਾਣਗੇ ਜਾਂ ਉਹ ਕਿਹੜਾ ਮੈਨੂੰ ਚੱਕ ਲੈਣਗੇ। ਤਾਂ ਉਹ ਸੋਚਦਾ ਹੈ ਕਿ ਇੱਕ ਵਾਰ ਮੈਨੂੰ ਟਰਾਈ ਕਰਕੇ ਜ਼ਰੂਰ ਵੇਖਣਾ ਚਾਹੀਦਾ ਹੈ, ਕਈ ਵਾਰ ਅੱਗੋਂ ਸੱਚਾ ਬੰਦਾ ਹੁੰਦਾ ਹੈ, ਜੋ ਕਿ ਇਮਾਨਦਾਰ ਬੰਦਾ ਹੁੰਦਾ ਹੈ, ਹੋ ਸਕਦਾ ਐਸ ਪੀ ਸਾਹਿਬ ਸੱਚੇ ਤੇ ਇਮਾਨਦਾਰ ਹੋਣ, ਮੇਰੀ ਗੱਲ ਸੁਣ ਲੈਣ ਤੇ ਮੇਰੀ ਕੋਈ ਮਦਦ ਕਰ ਦੇਣ।
ਇਹ ਸੋਚਦਾ ਹੋਇਆ ਉਹ ਵਾਪਸ ਆਉਂਦਾ ਹੈ ਤੇ ਬੋਰਡ ਤੋਂ ਐਸਪੀ ਸਾਹਿਬ ਦਾ ਨੰਬਰ ਲਾਉਂਦਾ ਹੈ। ਨੰਬਰ ਲਾ ਕੇ ਉਹ ਐਸਪੀ ਸਾਹਿਬ ਨੂੰ ਫੋਨ ਮਿਲਾਉਂਦਾ ਹੈ ਤਾਂ ਅੱਗੋਂ ਘੰਟੀ ਜਾਂਦੀ ਹੈ, ਤਾਂ ਅੱਗੋਂ ਫੋਨ ਚੱਕਿਆ ਜਾਂਦਾ ਹੈ ਤੇ ਅੱਗੋਂ ਕਿਸੇ ਬੰਦੇ ਦੀ ਆਵਾਜ਼ ਆਉਂਦੀ ਹੈ, ਹਾਂਜੀ ਦੱਸੋ ਕਿਸ ਨਾਲ ਗੱਲ ਕਰਨੀ ਹੈ? ਤਾਂ ਫਿਰ ਗੁਰਜੀਤ ਸਿੰਘ ਕਹਿੰਦਾ ਹੈ ਕਿ ਮੈਂ ਐਸਪੀ ਸਾਹਿਬ ਨਾਲ ਗੱਲ ਕਰਨੀ ਹੈ। ਤਾਂ ਅੱਗੋਂ ਪੁੱਛਿਆ ਜਾਂਦਾ ਹੈ ਕਿ ਕੀ ਕੰਮ ਹੈ? ਤਾਂ ਫਿਰ ਅੱਗੋਂ ਗੁਰਜੀਤ ਕਹਿੰਦਾ ਹੈ ਕਿ ਕੰਮ ਤਾਂ ਮੈਂ ਐਸਪੀ ਸਾਹਿਬ ਨੂੰ ਹੀ ਦੱਸਣਾ ਹੈ, ਮੇਰੀ ਐਸਪੀ ਸਾਹਿਬ ਨਾਲ ਗੱਲ ਕਰਵਾ ਦਿਓ। ਤਾਂ ਫਿਰ ਅੱਗੋਂ ਉਸ ਨੂੰ ਲਾਈਨ ਤੇ ਰਹਿਣ ਵਾਸਤੇ ਕਿਹਾ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਐਸਪੀ ਸਾਹਿਬ ਲਾਈਨ ਤੇ ਆ ਜਾਂਦੇ ਨੇ। ਤਾਂ ਫਿਰ ਗੁਰਜੀਤ ਸਿੰਘ ਐਸਪੀ ਸਾਹਿਬ ਨੂੰ ਸਤਿ ਸ੍ਰੀ ਅਕਾਲ ਕਰਦਾ ਹੈ ਤੇ ਸਤਿ ਸ੍ਰੀ ਅਕਾਲ ਕਰਨ ਤੋਂ ਬਾਅਦ ਉਸ ਨੂੰ ਸਾਰੀ ਗੱਲ ਦੱਸਦਾ ਹੈ ਕਿ ਕਿਸ ਤਰ੍ਹਾਂ ਮੇਰਾ ਟਰੱਕ ਰੋਕ ਲਿੱਤਾ ਗਿਆ ਹੈ ਤੇ ਮੇਰਾ ਦੁੱਧ ਮਿਲਾਵਟੀ ਦੱਸ ਕੇ ਮੇਰੇ ਕੋਲ ਸੱਠ ਹਜ਼ਾਰ ਰੁਪਏ ਮੰਗੇ ਜਾ ਰਹੇ ਨੇ, ਹੁਣ ਤੁਸੀਂ ਮੇਰੀ ਮਦਦ ਕਰੋ। ਐਸਪੀ ਸਾਹਿਬ ਨੇ ਗੁਰਜੀਤ ਸਿੰਘ ਦੀ ਸਾਰੀ ਗੱਲ ਸੁਣੀ। ਸਾਰੀ ਗੱਲ ਸੁਣੇ ਤੋਂ ਬਾਅਦ ਉਹ ਗੁਰਜੀਤ ਸਿੰਘ ਨੂੰ ਪੁੱਛਦਾ ਹੈ ਕਿ ਤੁਹਾਡੀ ਲੋਕੇਸ਼ਨ ਕੀ ਹੈ, ਤੁਸੀਂ ਕਿੱਥੇ ਹੋ? ਤਾਂ ਗੁਰਜੀਤ ਸਿੰਘ ਦੱਸਦਾ ਹੈ ਕਿ ਇੱਥੇ ਇੱਕ ਬੋਰਡ ਲੱਗਿਆ ਹੈ, ਫਲਾਣੀ ਰੋਡ ਹੈ, ਇੱਥੇ ਸਾਰੇ ਅਫਸਰਾਂ ਦੇ ਨੰਬਰ ਲਿਖੇ ਹੈ ਤੇ ਮੈਂ ਉੱਥੇ ਹੀ ਖੜ੍ਹਾ। ਤਾਂ ਐਸਪੀ ਸਾਹਿਬ ਕਹਿੰਦੇ ਨੇ ਕਿ ਤੁਸੀਂ ਉੱਥੇ ਹੀ ਰਹੀਓ, ਅਸੀਂ ਥੋੜ੍ਹੀ ਦੇਰ 'ਚ ਤੁਹਾਡੇ ਤੱਕ ਪਹੁੰਚ ਰਹੇ ਹਾਂ, ਹੁਣ ਤੁਸੀਂ ਚਿੰਤਾ ਨਾ ਕਰੋ, ਇਹ ਹੁਣ ਮੈਟਰ ਮੇਰੀ ਨਿਗਾਹ ਵਿੱਚ ਆ ਗਿਆ। ਇੰਨਾ ਕਹਿ ਕੇ ਐਸਪੀ ਸਾਹਿਬ ਫੋਨ ਕੱਟ ਦਿੰਦੇ ਨੇ। ਐਸਪੀ ਸਾਹਿਬ ਨੂੰ ਉਸ ਨਾਕੇ ਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਮਿਲ ਰਹੀਆਂ ਸੀ। ਐਸਪੀ ਸਾਹਿਬ ਨੇ ਉਸ ਨਾਕੇ ਤੇ ਇੱਕ ਦੋ ਵਾਰ ਪਹਿਲਾਂ ਵੀ ਕਾਰਵਾਈ ਕੀਤੀ ਸੀ, ਸਟਿੰਗ ਆਪਰੇਸ਼ਨ ਕੀਤੇ ਸੀ, ਪਰ ਉਦੋਂ ਉਹ ਨਾਕਾਮਯਾਬ ਰਹੇ ਸੀ ਕਿਉਂਕਿ ਉਹ ਨਾਕੇ ਵਾਲਿਆਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਕਿ ਐਸਪੀ ਸਾਹਿਬ ਆ ਰਹੇ ਨੇ। ਇਸ ਕਰਕੇ ਐਸਪੀ ਸਾਹਿਬ ਨੇ ਆਪਦੇ ਸਟਿੰਗ ਆਪਰੇਸ਼ਨਾਂ ਵਾਸਤੇ ਇੱਕ ਬਾਰਾਂ ਬੰਦਿਆਂ ਦੀ ਟੀਮ ਤਿਆਰ ਕੀਤੀ ਸੀ, ਜਿਹਦੇ ਵਿੱਚ ਬਹੁਤ ਇਮਾਨਦਾਰ ਤੇ ਭਰੋਸੇ ਦੇ ਬੰਦੇ ਸੀ। ਐਸਪੀ ਸਾਹਿਬ ਉਸ ਟੀਮ ਤੇ ਹੀ ਭਰੋਸਾ ਕਰਦੇ ਸੀ, ਹੋਰ ਕਿਸੇ ਪੁਲਿਸ ਵਾਲੇ ਤੇ ਭਰੋਸਾ ਨਹੀਂ ਕਰਦੇ ਸੀ। ਇਸ ਕਰਕੇ ਉਹ ਆਪਣੀ ਟੀਮ ਨੂੰ ਬੁਲਾਉਂਦੇ ਨੇ, ਕਹਿੰਦੇ ਨੇ ਕਿ ਉਸ ਨਾਕੇ ਦੀ ਇੱਕ ਸ਼ਿਕਾਇਤ ਆਈ ਹੈ ਤੇ ਅੱਜ ਆਪਾਂ ਉਹਨਾਂ ਨੂੰ ਫੜ ਕੇ ਹੀ ਰਹਿਣਾ ਹੈ। ਐਸਪੀ ਸਾਹਿਬ ਦੀ ਟੀਮ ਆ ਚੁੱਕੀ ਸੀ ਤਾਂ ਐਸਪੀ ਸਾਹਿਬ ਜਲਦੀ ਜਲਦੀ ਗੱਡੀ ਵਿੱਚ ਬਹਿੰਦੇ ਨੇ ਤੇ ਗੱਡੀ ਵਿੱਚ ਬਹਿ ਕੇ ਆਪਦੀ ਟੀਮ ਨੂੰ ਨਾਲ ਲੈ ਕੇ ਉਸੇ ਥਾਂ ਤੇ ਪਹੁੰਚ ਜਾਂਦੇ ਨੇ ਜਿਹੜੀ ਲੋਕੇਸ਼ਨ ਗੁਰਜੀਤ ਸਿੰਘ ਨੇ ਦਿੱਤੀ ਸੀ। ਤਾਂ ਐਸਪੀ ਸਾਹਿਬ ਨੂੰ ਬੋਰਡ ਕੋਲੇ ਇੱਕ ਬੰਦਾ ਖੜਿਆ ਦਿਖਦਾ ਹੈ, ਤਾਂ ਆਪਦੇ ਡਰਾਈਵਰ ਨੂੰ ਗੱਡੀ ਰੋਕਣ ਵਾਸਤੇ ਕਹਿੰਦੇ ਨੇ ਤੇ ਉਹ ਬੰਦੇ ਨੂੰ ਇਸ਼ਾਰੇ ਨਾਲ ਆਪਦੇ ਕੋਲ ਬੁਲਾਉਂਦੇ ਨੇ। ਇੱਧਰ ਗੁਰਜੀਤ ਸਿੰਘ ਨੇ ਜਿਵੇਂ ਐਸਪੀ ਸਾਹਿਬ ਦੀ ਗੱਡੀ ਵੇਖੀ ਸੀ, ਉਸ ਨੂੰ ਸਮਝ ਆ ਗਿਆ ਸੀ ਕਿ ਐਸਪੀ ਸਾਹਿਬ ਆ ਗਏ ਨੇ। ਤਾਂ ਗੁਰਜੀਤ ਸਿੰਘ ਐਸਪੀ ਸਾਹਿਬ ਕੋਲੇ ਆ ਜਾਂਦੇ ਨੇ। ਐਸਪੀ ਸਾਹਿਬ ਗੁਰਜੀਤ ਸਿੰਘ ਨੂੰ ਪਾ ਕੇ ਵਾਪਸ ਗੱਡੀ ਮੋੜ ਲੈਂਦੇ ਨੇ ਤੇ ਇੱਦਾਂ ਦੀ ਥਾਂ ਤੇ ਵਗ ਜਾਂਦੇ ਨੇ ਜਿੱਥੇ ਉਹਨਾਂ ਦੀ ਗੱਡੀਆਂ ਤੇ ਕਿਸੇ ਦੀ ਨਿਗਾਹ ਨਾ ਪਵੇ। ਤਾਂ ਫਿਰ ਉਹ ਗੁਰਜੀਤ ਸਿੰਘ ਕੋਲੇ ਸਾਰਾ ਮੈਟਰ ਪੁੱਛਦੇ ਨੇ ਕਿ ਕਿਸ ਤਰ੍ਹਾਂ ਕਿਵੇਂ ਹੋਇਆ ਸੀ। ਤਾਂ ਗੁਰਜੀਤ ਸਿੰਘ ਸਾਰੀ ਗੱਲ ਐਸਪੀ ਸਾਹਿਬ ਨੂੰ ਦੱਸ ਦਿੰਦੇ ਨੇ। ਫਿਰ ਐਸਪੀ ਸਾਹਿਬ ਗੁਰਜੀਤ ਸਿੰਘ ਨੂੰ ਕਹਿੰਦੇ ਨੇ ਕਿ ਜਿੱਦਾਂ ਮੈਂ ਕਹਾਂਗਾ ਹੁਣ ਤੂੰ ਉੱਦਾਂ ਹੀ ਕਰਨਾ ਹੈ। ਫਿਰ ਐਸਪੀ ਸਾਹਿਬ ਜੇਬ ਚੋਂ ਸੱਠ ਹਜ਼ਾਰ ਰੁਪਏ ਕੱਢ ਕੇ ਗੁਰਜੀਤ ਸਿੰਘ ਨੂੰ ਦਿੰਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਇਹ ਸੱਠ ਹਜ਼ਾਰ ਰੁਪਏ ਤੁਸੀਂ ਵੱਡੇ ਸਾਹਿਬ ਨੂੰ ਦੇਣੇ ਨੇ, ਜੋ ਕਿ ਤੁਹਾਡੇ ਕੋਲ ਸੱਠ ਹਜ਼ਾਰ ਰੁਪਏ ਮੰਗ ਰਿਹਾ ਸੀ, ਪਰ ਤੁਸੀਂ ਗੱਲ ਇਸ ਤਰੀਕੇ ਨਾਲ ਕਰਨੀ ਹੈ ਉਸ ਨੂੰ ਕੋਈ ਸ਼ੱਕ ਨਾ ਹੋਵੇ। ਤੁਸੀਂ ਪੈਸੇ ਘਟਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਉਸ ਨੂੰ ਦੱਸਣਾ ਹੈ ਕਿ ਮੇਰੇ ਕੋਲੇ ਘੱਟ ਪੈਸਿਆਂ ਦਾ ਅਰੇਂਜਮੈਂਟ ਹੋਇਆ ਹੈ। ਤੁਸੀਂ ਕਹਿਣਾ ਹੈ ਕਿ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਦਾ ਅਰੇਂਜਮੈਂਟ ਹੋਇਆ ਹੈ। ਜੇ ਉਹ ਪੰਜਾਹ ਹਜ਼ਾਰ ਵਿੱਚ ਮੰਨ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਉਸ ਨੂੰ ਸੱਠ ਹਜ਼ਾਰ ਰੁਪਏ ਦੇ ਦਿਓ। ਐਸੇ ਤਰ੍ਹਾਂ ਗੁਰਜੀਤ ਸਿੰਘ ਨੂੰ ਐਸਪੀ ਸਾਹਿਬ ਨੇ ਸਮਝਾ ਦਿੱਤਾ ਸੀ। ਗੁਰਜੀਤ ਸਿੰਘ ਦੀ ਸ਼ਰਟ ਦੇ ਬਟਨ ਤੇ ਇੱਕ ਕੈਮਰਾ ਲਾ ਦਿੱਤਾ ਸੀ ਤੇ ਨਾਲੇ ਉਸ ਨੂੰ ਕਿਹਾ ਸੀ ਕਿ ਇਸ ਕੈਮਰੇ ਦੀ ਲੋਕੇਸ਼ਨ ਇਸ ਤਰ੍ਹਾਂ ਰੱਖਣੀ ਹੈ ਕਿ ਉੱਥੇ ਜਿੰਨੇ ਵੀ ਪੁਲਿਸ ਵਾਲੇ ਹੈ, ਸਾਰਿਆਂ ਦੀ ਫੋਟੋ ਇਸ ਕੈਮਰੇ ਵਿੱਚ ਆਵੇ, ਸਾਰੀਆਂ ਗੱਲਾਂ ਜੋ ਤੂੰ ਉਹਨਾਂ ਨਾਲ ਕਰੇਂਗਾ ਸਾਰੀਆਂ ਦੀਆਂ ਸਾਰੀਆਂ ਸਾਫ਼-ਸਾਫ਼ ਰਿਕਾਰਡ ਹੋ ਜਾਣ। ਉਹਨਾਂ ਨਾਲ ਗੱਲ ਇਸ ਤਰੀਕੇ ਨਾਲ ਕਰਨੀ ਹੈ ਕਿ ਰਿਕਾਰਡਿੰਗ ਸੁਣੇ ਤੋਂ ਪਤਾ ਲੱਗ ਜੇ ਕਿ ਉਹ ਲੋਕਾਂ ਨੇ ਰਿਸ਼ਵਤ ਮੰਗੀ ਹੈ, ਉਹ ਪੈਸੇ ਲੈ ਕੇ ਤੈਨੂੰ ਛੱਡਣ ਦੀ ਗੱਲ ਕਰ ਰਹੇ ਨੇ। ਹੁਣ ਗੁਰਜੀਤ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਐਸਪੀ ਸਾਹਿਬ ਉਹਨਾਂ ਤੇ ਕਾਰਵਾਈ ਕਰਨਾ ਚਾਹੁੰਦੇ ਨੇ। ਤਾਂ ਫਿਰ ਐਸਪੀ ਸਾਹਿਬ ਗੁਰਜੀਤ ਸਿੰਘ ਨੂੰ ਕਹਿੰਦੇ ਨੇ ਕਿ ਹੁਣ ਤੂੰ ਹੌਸਲੇ ਨਾਲ ਜਾ, ਡਰੀ ਨਾ ਤੇ ਨਾ ਹੀ ਘਬਰਾਈ। ਇਹਨਾਂ ਲੋਕਾਂ ਦੇ ਖਿਲਾਫ ਅਸੀਂ ਬਹੁਤ ਟਾਈਮ ਤੋਂ ਕਾਰਵਾਈ ਕਰਨਾ ਚਾਹੁੰਦੇ ਸੀ, ਪਰ ਸਾਨੂੰ ਕੋਈ ਸਬੂਤ ਨਹੀਂ ਮਿਲਣ ਲੱਗ ਰਿਹਾ ਸੀ। ਅੱਜ ਮੌਕਾ ਮਿਲਿਆ, ਅੱਜ ਤੇਰੇ ਕਰਕੇ ਇਹ ਕਰਪਟ ਤੇ ਰਿਸ਼ਵਤਖੋਰ ਪੁਲਸੀਏ ਫੜੇ ਜਾਣਗੇ। ਇਸ ਕਰਕੇ ਤੈਨੇ ਬਿਲਕੁਲ ਨਹੀਂ ਘਬਰਾਉਣਾ ਤੇ ਸਿੱਧਾ ਜਾ ਕੇ ਉਵੇਂ ਹੀ ਗੱਲ ਕਰਨੀ ਹੈ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ। ਤਾਂ ਫਿਰ ਗੁਰਜੀਤ ਸਿੰਘ ਉੱਥੋਂ ਪੈਦਲ ਤੁਰ ਪੈਂਦਾ ਹੈ ਤੇ ਜਾ ਕੇ ਨਾਕੇ ਤੇ ਪਹੁੰਚ ਜਾਂਦਾ ਹੈ। ਜਿਵੇਂ ਹੀ ਵੱਡੇ ਸਾਹਿਬ ਨੇ ਗੁਰਜੀਤ ਸਿੰਘ ਨੂੰ ਆਉਂਦਾ ਵੇਖਿਆ ਸੀ ਤਾਂ ਉਹਦੇ ਚਿਹਰੇ ਤੇ ਮੁਸਕਰਾਹਟ ਆ ਗਈ ਸੀ। ਉਸਨੇ ਸੋਚਿਆ ਸੀ ਕਿ ਪੈਸੇ ਆ ਗਏ ਨੇ। ਤਾਂ ਗੁਰਜੀਤ ਸਿੰਘ ਇਸ ਤਰੀਕੇ ਨਾਲ ਗਿਆ ਸੀ ਕਿ ਸਾਰੇ ਪੁਲਿਸ ਵਾਲਿਆਂ ਦੀ ਫੋਟੋ ਉਸ ਕੈਮਰੇ ਵਿੱਚ ਆ ਜਾਏ। ਤਾਂ ਫਿਰ ਉਹ ਵੱਡੇ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਮੇਰੇ ਕੋਲ ਸੱਠ ਹਜ਼ਾਰ ਰੁਪਏ ਤਾਂ ਨਹੀਂ ਬਣੇ, ਪਰ ਮੈंने ਪੰਜਾਹ ਹਜ਼ਾਰ ਰੁਪਏ ਦਾ ਜੁਗਾੜ ਕਰ ਲਿੱਤਾ ਹੈ। ਤੁਸੀਂ ਇਸ ਤਰ੍ਹਾਂ ਨਾ ਕਰੋ, ਮੈਂ ਚੰਗੇ ਕੰਮ ਵਾਸਤੇ ਦੁੱਧ ਲੈ ਕੇ ਜਾ ਰਿਹਾ, ਤੁਸੀਂ ਦਸ ਹਜ਼ਾਰ ਰੁਪਏ ਦੀ ਛੂਟ ਕਰ ਦਿਓ। ਤਾਂ ਵੱਡਾ ਸਾਹਿਬ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ, ਜੇ ਤੂੰ ਚੰਗੇ ਕੰਮ ਵਾਸਤੇ ਲੈ ਕੇ ਜਾ ਰਿਹਾ ਤਾਂ ਤੈਨੂੰ ਦਸ ਹਜ਼ਾਰ ਰੁਪਏ ਅਸੀਂ ਛੱਡ ਦਿੰਦੇ ਹਾਂ। ਤਾਂ ਫਿਰ ਗੁਰਜੀਤ ਸਿੰਘ ਜੇਬ ਚੋਂ ਕੱਢ ਕੇ ਪੰਜਾਹ ਹਜ਼ਾਰ ਰੁਪਏ ਵੱਡੇ ਸਾਹਿਬ ਨੂੰ ਫੜਾ ਦਿੰਦਾ ਹੈ। ਤਾਂ ਫਿਰ ਵੱਡਾ ਸਾਹਿਬ ਪੈਸੇ ਲੈ ਕੇ ਜੇਬ 'ਚ ਪਾ ਲੈਂਦਾ ਹੈ। ਤਾਂ ਗੁਰਜੀਤ ਸਿੰਘ ਕਹਿੰਦਾ ਹੈ ਕਿ ਸਾਹਿਬ ਜੀ, ਗਿਣ ਤਾਂ ਲਿਓ, ਪੂਰੇ ਪੰਜਾਹ ਹਜ਼ਾਰ ਹੈ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਸਾਨੂੰ ਗਿਣਨ ਦੀ ਲੋੜ ਨਹੀਂ, ਇੰਨਾ ਕੁ ਭਰੋਸਾ ਸਾਨੂੰ ਤੇਰੇ 'ਤੇ ਹੈਗਾ ਕਿ ਇਹ ਪੂਰੇ ਪੰਜਾਹ ਹਜ਼ਾਰ ਹੈ। ਜੇ ਤੂੰ ਘੱਟ ਵੀ ਦੇ ਕੇ ਜਾਵੇਂਗਾ ਤਾਂ ਕਿੱਥੇ ਜਾਵੇਂਗਾ, ਲੰਘੇਗਾ ਤਾਂ ਇੱਥੋਂ ਦੀ, ਅਸੀਂ ਤੇਰੇ ਟਰੱਕ ਦੇ ਨੰਬਰ ਨੋਟ ਕਰ ਲਿੱਤੇ ਨੇ। ਤਾਂ ਗੁਰਜੀਤ ਸਿੰਘ ਵਾਪਸ ਆਪਦੇ ਟਰੱਕ ਕੋਲੇ ਆ ਜਾਂਦਾ ਹੈ ਤੇ ਟਰੱਕ ਕੋਲੇ ਆ ਕੇ ਐਸਪੀ ਸਾਹਿਬ ਦੀ ਟੀਮ ਨੂੰ ਇਸ਼ਾਰਾ ਕਰ ਦਿੰਦਾ ਹੈ। ਥੋੜ੍ਹੀ ਦੇਰ ਬਾਅਦ ਉੱਥੇ ਐਸਪੀ ਸਾਹਿਬ ਦੀ ਗੱਡੀ ਤੇ ਇੱਕ ਹੋਰ ਗੱਡੀ ਪਹੁੰਚ ਜਾਂਦੀ ਹੈ। ਜਿਵੇਂ ਉਹ ਗੱਡੀ ਵੱਡੇ ਸਾਹਿਬ ਨੇ ਦੇਖੀ ਸੀ ਤਾਂ ਉਹਦੇ ਮੂੰਹ ਦਾ ਰੰਗ ਉੱਡ ਗਿਆ ਸੀ। ਉਸ ਨੂੰ ਲੱਗਿਆ ਕਿ ਅੱਜ ਫਿਰ ਐਸਪੀ ਸਾਹਿਬ ਕਾਰਵਾਈ ਕਰਨ ਆਏ ਹੈ, ਕਿਉਂਕਿ ਦੋ ਵਾਰ ਉਹਨਾਂ ਤੇ ਪਹਿਲਾਂ ਕਾਰਵਾਈ ਹੋ ਚੁੱਕੀ ਸੀ, ਐਸਪੀ ਸਾਹਿਬ ਕਾਮਯਾਬ ਨਹੀਂ ਹੋਏ ਸੀ। ਇਸ ਵਾਰ ਉਹਨੂੰ ਲੱਗਿਆ ਕਿ ਇਸ ਵਾਰ ਉਹ ਪੱਕਾ ਫੜਿਆ ਜਾਵੇਗਾ, ਐਸਪੀ ਸਾਹਿਬ ਨੇ ਕੋਈ ਨਵੀਂ ਸਕੀਮ ਲੜਾਈ ਹੈ। ਜਿਵੇਂ ਐਸਪੀ ਸਾਹਿਬ ਕੋਲੇ ਆਉਂਦੇ ਨੇ ਤਾਂ ਫਿਰ ਵੱਡਾ ਸਾਹਿਬ ਐਸਪੀ ਸਾਹਿਬ ਨੂੰ ਸਲੂਟ ਮਾਰਦਾ ਹੈ, ਪਿੱਛੇ ਪਿੱਛੇ ਸਾਰੇ ਪੁਲਿਸ ਵਾਲੇ ਸਲੂਟ ਮਾਰਦੇ ਨੇ। ਤਾਂ ਫਿਰ ਐਸਪੀ ਸਾਹਿਬ ਟਰੱਕ ਵੱਲ ਇਸ਼ਾਰਾ ਕਰਦੇ ਹੋਏ ਕਹਿੰਦੇ ਨੇ ਕਿ ਇਹ ਟਰੱਕ ਨੂੰ ਕਿਉਂ ਰੋਕ ਰੱਖਿਆ ਹੈ? ਤਾਂ ਫਿਰ ਐਸਪੀ ਸਾਹਿਬ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਇਸ ਦੀ ਰੂਟੀਨ ਕਾਗਜ਼ ਚੈੱਕ ਕੀਤੇ ਸੀ, ਹੁਣ ਅਸੀਂ ਕਾਗਜ਼ ਚੈੱਕ ਕਰ ਲਏ ਨੇ, ਤਾਂ ਕਰਕੇ ਇਸ ਨੂੰ ਅਸੀਂ ਜਾਣ ਵਾਸਤੇ ਕਿਹਾ ਹੈ। ਤਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ ਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਤੁਸੀਂ ਸਿਰਫ ਕਾਗਜ਼ ਹੀ ਨਹੀਂ ਚੈੱਕ ਕੀਤੇ ਹੋਣੇ, ਤੁਸੀਂ ਬਹੁਤ ਕੁਝ ਕੀਤਾ ਹੋਣਾ। ਤਾਂ ਫਿਰ ਵੱਡਾ ਸਾਹਿਬ ਕਹਿੰਦਾ ਹੈ ਕਿ ਸਾਹਿਬ ਜੀ, ਤੁਸੀਂ ਇਹ ਕੀ ਕਹਿ ਰਹੇ ਹੋ, ਤੁਸੀਂ ਸਾਡੇ ਤੇ ਐਵੇਂ ਝੂਠਾ ਇਲਜ਼ਾਮ ਲਾ ਰਹੇ ਹੋ। ਤਾਂ ਫਿਰ ਐਸਪੀ ਸਾਹਿਬ ਕਹਿੰਦੇ ਨੇ, ਮੈਂ ਝੂਠਾ ਇਲਜ਼ਾਮ ਨਹੀਂ ਲਾ ਰਿਹਾ, ਮੈਨੂੰ ਸਭ ਪਤਾ ਹੈ ਤੁਸੀਂ ਕੀ ਕੀਤਾ ਹੈ, ਤੁਸੀਂ ਇਸ ਕੋਲੇ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਦੇ ਲਿੱਤੇ ਹੈ, ਇਹ ਸਭ ਮੈਨੂੰ ਪਤਾ ਲੱਗ ਗਿਆ ਹੈ। ਤਾਂ ਫਿਰ ਵੱਡਾ ਸਾਹਿਬ ਇੱਕਦਮ ਕਹਿੰਦਾ ਹੈ ਕਿ ਸਾਹਿਬ ਜੀ, ਇਹ ਗੱਲ ਗਲਤ ਹੈ, ਤੁਹਾਡੀ ਪੋਸਟ ਵੱਡੀ ਹੈ, ਤੁਸੀਂ ਵੱਡੇ ਸਾਹਿਬ ਹੋ, ਇਸ ਦਾ ਮਤਲਬ ਇਹ ਨਹੀਂ ਤੁਸੀਂ ਸਾਡੇ ਛੋਟਿਆਂ ਤੇ ਐਵੇਂ ਝੂਠੇ ਇਲਜ਼ਾਮ ਲਾਓ। ਤਾਂ ਐਸਪੀ ਸਾਹਿਬ ਕਹਿੰਦੇ ਆ ਕਿ ਮੈਂ ਝੂਠਾ ਇਲਜ਼ਾਮ ਨਹੀਂ ਲਾ ਰਿਹਾ। ਆਪਦੀ ਜੇਬ ਚੋਂ ਫੋਨ ਕੱਢਦੇ ਨੇ ਤੇ ਸਾਰੀ ਰਿਕਾਰਡਿੰਗ ਜੋ ਉਸ ਬਟਨ ਤੇ ਲੱਗੇ ਹੋਏ ਕੈਮਰੇ ਦੀ ਸੀ, ਐਸਪੀ ਸਾਹਿਬ ਦੇ ਫੋਨ ਤੇ ਰਿਕਾਰਡ ਹੋ ਰਹੀ ਸੀ, ਸਾਰੀ ਰਿਕਾਰਡਿੰਗ, ਸਾਰੀ ਵੀਡੀਓ ਰਿਕਾਰਡਿੰਗ ਉਹ ਵੱਡੇ ਸਾਹਿਬ ਨੂੰ ਦਿਖਾਉਂਦੇ ਨੇ। ਜਿਵੇਂ ਜਿਵੇਂ ਵੱਡਾ ਸਾਹਿਬ ਰਿਕਾਰਡਿੰਗ ਦੇਖ ਰਿਹਾ ਸੀ ਤੇ ਉਸਦੇ ਮੂੰਹ ਦਾ ਰੰਗ ਉੱਡ ਰਿਹਾ ਸੀ ਤੇ ਸਾਰੇ ਪੁਲਿਸ ਵਾਲਿਆਂ ਦੇ ਹੋਸ਼ ਉੱਡ ਗਏ ਸੀ।
ਐਸੇ ਤਰ੍ਹਾਂ ਵੱਡਾ ਸਾਹਿਬ ਹੁਣ ਰੰਗੇ ਹੱਥੋਂ ਫੜਿਆ ਗਿਆ ਸੀ। ਹੁਣ ਵੱਡੇ ਸਾਹਿਬ ਕੋਲੇ ਕੋਈ ਚਾਰਾ ਨਹੀਂ ਸੀ। ਉਹ ਸੋਚਦਾ ਹੈ ਕਿ ਹੁਣ ਐਸਪੀ ਸਾਹਿਬ ਦੇ ਪੈਰੀ ਗਿਰ ਜਾਈਏ, ਹੋ ਸਕਦਾ ਐਸਪੀ ਸਾਹਿਬ ਮਾਫ ਕਰ ਦੇਣ। ਤਾਂ ਫਿਰ ਬਾਕੀ ਪੁਲਿਸ ਵਾਲੇ ਤੇ ਵੱਡਾ ਸਾਹਿਬ ਇੱਕੋ ਦਮ ਐਸਪੀ ਸਾਹਿਬ ਦੇ ਪੈਰੀ ਗਿਰ ਜਾਂਦੇ ਨੇ ਤੇ ਰੋ ਰੋ ਕੇ ਮਾਫੀ ਮੰਗਣ ਲੱਗ ਜਾਂਦੇ ਨੇ। ਕਹਿੰਦੇ ਨੇ ਕਿ ਸਾਡੇ ਕੋਲ ਬਹੁਤ ਵੱਡੀ ਭੁੱਲ ਹੋ ਗਈ, ਅੱਜ ਤੋਂ ਬਾਅਦ ਇਦਾਂ ਦਾ ਕੁਝ ਨਹੀਂ ਹੋਏਗਾ, ਮੈਂ ਤੁਹਾਨੂੰ ਇੱਕ ਇਮਾਨਦਾਰ ਬੰਦਾ ਬਣ ਕੇ ਦਿਖਾਵਾਂਗਾ। ਪਰ ਐਸਪੀ ਸਾਹਿਬ ਕਹਿੰਦੇ ਨੇ ਕਿ ਤੁਹਾਨੂੰ ਮਾਫ ਨਹੀਂ ਕੀਤਾ ਜਾਵੇਗਾ, ਦੋ ਵਾਰੀ ਤੁਹਾਨੂੰ ਮੌਕਾ ਮਿਲਿਆ ਸੀ, ਜੇ ਤੁਸੀਂ ਸੁਧਰਨਾ ਸੀ ਤਾਂ ਸੁਧਰ ਜਾਂਦੇ, ਪਰ ਇਸ ਵਾਰ ਇੱਦਾਂ ਕੁਝ ਨਹੀਂ ਹੋਵੇਗਾ, ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵੱਡਾ ਸਾਹਿਬ ਰੋਣ ਹੱਕਾ ਹੋ ਰਿਹਾ ਸੀ। ਐਸਪੀ ਸਾਹਿਬ ਨੂੰ ਕਹਿ ਰਿਹਾ ਕਿ ਸਾਹਿਬ ਜੀ, ਮੇਰੇ ਜਵਾਕ ਰੁਲ ਜਾਣਗੇ, ਤੁਸੀਂ ਇਸ ਤਰ੍ਹਾਂ ਨਾ ਕਰੋ, ਸਾਨੂੰ ਮਾਫ ਕਰ ਦਿਓ। ਤਾਂ ਐਸਪੀ ਸਾਹਿਬ ਕਹਿੰਦੇ ਨੇ ਕਿ ਤੁਹਾਨੂੰ ਮਾਫ ਤਾਂ ਕਰ ਦਈਏ, ਪਰ ਇਹ ਉਹਨਾਂ ਲੋਕਾਂ ਨਾਲ ਨਾਇਨਸਾਫੀ ਹੋਵੇਗੀ ਜਿਨ੍ਹਾਂ ਨੂੰ ਤੁਸੀਂ ਲੁੱਟਿਆ। ਤੁਹਾਨੂੰ ਸਰਕਾਰ ਸੈਲਰੀ ਦਿੰਦੀ ਹੈ, ਤਨਖਾਹ ਦਿੰਦੀ ਹੈ, ਫਿਰ ਵੀ ਤੁਸੀਂ ਲੋਕਾਂ ਕੋਲੋਂ ਪੈਸੇ ਮੰਗਦੇ ਹੋ। ਕੋਈ ਵੀ ਇੱਦਾਂ ਦਾ ਸਾਧਨ ਨਹੀਂ ਹੁੰਦਾ ਜਿਸ ਕੋਲ ਤੁਸੀਂ ਪੈਸੇ ਨਾ ਲਿੱਤੇ ਹੋਣ। ਮੇਰੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਤੁਹਾਡੇ ਖਿਲਾਫ ਆਈਆਂ, ਪਰ ਮੇਰੇ ਕੋਲੇ ਕੋਈ ਸਬੂਤ ਨਹੀਂ ਸੀ। ਅੱਜ ਇਹ ਸਬੂਤ ਮੇਰੇ ਹੱਥ ਆ ਗਿਆ, ਹੁਣ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਐਸਪੀ ਸਾਹਿਬ ਆਪਦੀ ਟੀਮ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਕਹਿੰਦੇ ਨੇ। ਸਭ ਨੂੰ ਗ੍ਰਿਫਤਾਰ ਕਰਕੇ ਥਾਣੇ ਭੇਜ ਦਿੱਤਾ ਜਾਂਦਾ ਹੈ। ਤੇ ਇੱਧਰ ਗੁਰਜੀਤ ਸਿੰਘ ਐਸਪੀ ਸਾਹਿਬ ਕੋਲੇ ਆ ਕੇ ਦੋਹੇ ਹੱਥ ਜੋੜ ਕੇ ਐਸਪੀ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹੈ ਕਿ ਐਸਪੀ ਸਾਹਿਬ, ਤੁਸੀਂ ਮੇਰੇ ਇੱਕ ਫੋਨ ਤੇ ਕਾਰਵਾਈ ਕੀਤੀ, ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ। ਮੈਂ ਸੋਚਦਾ ਸੀ ਕਿ ਵੱਡੇ ਅਧਿਕਾਰੀ ਸਿਰਫ ਨੰਬਰ ਲਿਖ ਦਿੰਦੇ ਨੇ, ਕਾਰਵਾਈ ਕੋਈ ਨਹੀਂ ਕਰਦੇ, ਪਰ ਅੱਜ ਮੈਨੂੰ ਪਤਾ ਲੱਗਿਆ ਕਿ ਵੱਡੇ ਅਧਿਕਾਰੀ ਵੀ ਬਹੁਤ ਇਮਾਨਦਾਰ ਤੇ ਮਿਹਨਤੀ ਹੁੰਦੇ ਨੇ। ਤਾਂ ਐਸਪੀ ਸਾਹਿਬ ਗੁਰਜੀਤ ਸਿੰਘ ਨੂੰ ਕਹਿੰਦਾ ਹੈ ਕਿ ਤੁਸੀਂ ਵੀ ਬਹੁਤ ਵਧੀਆ ਕੰਮ ਕੀਤਾ ਹੈ, ਜੇ ਅੱਜ ਤੁਸੀਂ ਮੈਨੂੰ ਫੋਨ ਨਾ ਕਰਦੇ ਤਾਂ ਇਹਨਾਂ ਨੇ ਐਦਾਂ ਹੀ ਕੰਮ ਚਲਾਈ ਰੱਖਣਾ ਸੀ। ਤੁਹਾਡੇ ਕਰਕੇ ਰਿਸ਼ਵਤਖੋਰ ਪੁਲਿਸ ਵਾਲੇ ਫੜੇ ਗਏ ਨੇ, ਇਹਨਾਂ ਨੂੰ ਇਹਨਾਂ ਦੀ ਸਜ਼ਾ ਜ਼ਰੂਰ ਮਿਲੇਗੀ। ਤਾਂ ਫਿਰ ਗੁਰਜੀਤ ਸਿੰਘ ਆਪਦਾ ਟਰੱਕ ਲੈ ਕੇ ਉੱਥੋਂ ਚੱਲ ਪੈਂਦਾ ਹੈ ਤੇ ਫੋਨ ਕਰਕੇ ਉਸ ਦਾਨੀ ਸੱਜਣ ਨੂੰ ਸਾਰੀ ਗੱਲ ਦੱਸ ਦਿੰਦਾ ਹੈ ਕਿ ਹੁਣ ਪੈਸੇ ਭੇਜਣ ਦੀ ਲੋੜ ਨਹੀਂ ਹੈ, ਉਹ ਜਿਹੜਾ ਬੰਦਾ ਭੇਜਿਆ ਉਸ ਨੂੰ ਤੁਸੀਂ ਵਾਪਸ ਬੁਲਾ ਲਓ। ਗੁਰਜੀਤ ਸਿੰਘ ਬਹੁਤ ਜ਼ਿਆਦਾ ਖੁਸ਼ ਸੀ ਤੇ ਐਸਪੀ ਸਾਹਿਬ ਦੀਆਂ ਬਹੁਤ ਜ਼ਿਆਦਾ ਮਾਨੀ ਮਾਨ ਤਾਰੀਫਾਂ ਕਰ ਰਿਹਾ ਸੀ ਤੇ ਸੋਚ ਰਿਹਾ ਸੀ ਅਧਿਕਾਰੀ ਹੋਣ ਤਾਂ ਐਦਾਂ ਦੇ ਹੋਣ। ਇੱਧਰ ਐਸਪੀ ਸਾਹਿਬ ਨੇ ਉਹ ਪੁਲਿਸ ਵਾਲਿਆਂ ਖਿਲਾਫ ਕੇਸ ਬਣਾਇਆ ਤੇ ਕੇਸ ਬਣਾ ਕੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰਤਾ। ਕੋਰਟ ਦੇ ਵਿੱਚ ਉਹ ਸਬੂਤ ਵਜੋਂ ਵੀਡੀਓ ਦਿਖਾਈ ਗਈ ਜਿਹਦੇ ਵਿੱਚ ਕਲੀਅਰ ਦਿਖ ਰਿਹਾ ਸੀ ਕਿ ਉਹਨਾਂ ਨੇ ਰਿਸ਼ਵਤ ਦੇ ਪੰਜਾਹ ਹਜ਼ਾਰ ਰੁਪਏ ਗੁਰਜੀਤ ਸਿੰਘ ਕੋਲੇ ਲਿੱਤੇ ਨੇ। ਤਾਂ ਫਿਰ ਜੱਜ ਉਹਨਾਂ ਨੂੰ ਸਜ਼ਾ ਸੁਣਾ ਦਿੰਦਾ ਹੈ ਤੇ ਨਾਲ ਦੀ ਨਾਲ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਦੇ ਆਦੇਸ਼ ਵੀ ਦਿੱਤੇ ਜਾਂਦੇ ਨੇ ਤਾਂ ਕਿ ਰਿਸ਼ਵਤ 'ਚੋਂ ਇਹਨਾਂ ਨੇ ਜਿੰਨੀ ਵੀ ਪ੍ਰਾਪਰਟੀ ਬਣਾਈ ਹੈ ਸਭ ਨੂੰ ਸੀਜ਼ ਕੀਤਾ ਜਾ ਸਕੇ। ਉਸ ਤੋਂ ਬਾਅਦ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ ਤੇ ਜਿੰਨੀ ਵੀ ਇਨਲੀਗਲ ਪ੍ਰਾਪਰਟੀ ਸੀ ਸਭ ਦੀ ਸਭ ਸੀਜ਼ ਕਰ ਦਿੱਤੀ ਜਾਂਦੀ ਹੈ ਤੇ ਉਹ ਪੁਲਿਸ ਵਾਲਿਆਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਗੁਰਜੀਤ ਸਿੰਘ ਪਿੰਡ ਵਿੱਚ ਜਾ ਕੇ ਜਿਵੇਂ ਪਿੰਡ ਵਾਲਿਆਂ ਨੂੰ ਸਾਰੀ ਗੱਲ ਦੱਸਦਾ ਹੈ ਤਾਂ ਸਾਰੇ ਕਹਿੰਦੇ ਨੇ ਕਿ ਜੋ ਮਾੜਾ ਕਰਦਾ ਹੈ ਉਹਦੇ ਨਾਲ ਮਾੜਾ ਹੀ ਹੁੰਦਾ ਹੈ। ਹੋ ਸਕਦਾ ਹੈ ਟਾਈਮ ਲੰਘ ਜਾਵੇ, ਕੁਝ ਸਮਾਂ ਲੰਘ ਜਾਵੇ, ਪਰ ਉਹਦੇ ਨਾਲ ਮਾੜਾ ਹੁੰਦਾ ਜ਼ਰੂਰ ਹੈ। ਜੋ ਕਿਸੇ ਦਾ ਭਲਾ ਕਰਦਾ ਹੈ ਉਹਦਾ ਹਮੇਸ਼ਾ ਭਲਾ ਹੀ ਹੁੰਦਾ ਹੈ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਵਾਹਿਗੁਰੂ ਨੇ ਉਹਨਾਂ ਸਭ ਦੀ ਸੁਣ ਲਈ ਸੀ ਤੇ ਉਹ ਰਿਸ਼ਵਤਖੋਰ ਪੁਲਿਸ ਵਾਲੇ ਫੜੇ ਗਏ ਸੀ। ਤਾਂ ਦੋਸਤੋ, ਸਾਡਾ ਇਹ ਕਹਿਣਾ ਨਹੀਂ ਹੈ ਕਿ ਸਾਰੇ ਪੁਲਿਸ ਵਾਲੇ ਬੇਈਮਾਨ ਹੈ। ਅੱਜ ਵੀ ਬਹੁਤ ਜ਼ਿਆਦਾ ਪੁਲਿਸ ਵਾਲੇ ਇਮਾਨਦਾਰ ਨੇ ਜੋ ਬੇਈਮਾਨੀ ਦਾ ਇੱਕ ਰੁਪਿਆ ਵੀ ਨਹੀਂ ਲੈਂਦੇ, ਬੜੀ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਦੇ ਨੇ, ਜਿਨ੍ਹਾਂ ਕਰਕੇ ਆਪਣਾ ਦੇਸ਼ ਤਰੱਕੀ ਕਰ ਰਿਹਾ। ਪਰ ਕੁਝ ਪੁਲਿਸ ਵਾਲੇ ਇੱਦਾਂ ਦੇ ਵੀ ਹੁੰਦੇ ਨੇ ਜੋ ਬੇਈਮਾਨ ਹੁੰਦੇ ਨੇ, ਜੋ ਪੂਰੇ ਮਹਿਕਮੇ ਨੂੰ ਬਦਨਾਮ ਕਰ ਦਿੰਦੇ ਨੇ।
ਇਹ ਸਿਰਫ ਪੁਲਿਸ ਡਿਪਾਰਟਮੈਂਟ 'ਚ ਨਹੀਂ, ਹਰ ਮਹਿਕਮੇ 'ਚ ਤੁਹਾਨੂੰ ਇੱਦਾਂ ਦਾ ਬੰਦਾ ਮਿਲ ਜਾਵੇਗਾ ਜੋ ਕਿ ਪੂਰੇ ਮਹਿਕਮੇ ਨੂੰ ਬਦਨਾਮ ਕਰ ਰਿਹਾ ਹੁੰਦਾ ਹੈ। ਤਾਂ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਿੱਦਾਂ ਦਾ ਅਸੀਂ ਬੀਜਦੇ ਹਾਂ, ਉੱਦਾਂ ਦਾ ਹੀ ਸਾਨੂੰ ਵੱਢਣਾ ਪੈਂਦਾ ਹੈ। ਜੇ ਅਸੀਂ ਕਿਸੇ ਦਾ ਮਾੜਾ ਕਰਾਂਗੇ ਤਾਂ ਅੱਜ ਨਹੀਂ ਤਾਂ ਕੱਲ੍ਹ ਸਾਡਾ ਮਾੜਾ ਹੋਣਾ ਪੱਕਾ ਹੈ। ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਰੱਬ ਸਾਡਾ ਵੀ ਭਲਾ ਕਰੇਗਾ, ਕਿਉਂਕਿ ਉਹ ਵਾਹਿਗੁਰੂ ਸਭ ਕੁਝ ਦੇਖਦਾ ਹੈ, ਸਭ ਨੂੰ ਨਿਆਂ ਦਿੰਦਾ ਹੈ। ਤਾਂ ਦੋਸਤੋ, ਇਹ ਕਹਾਣੀ YouTube ਤੋਂ ਇੱਕ ਵਾਇਰਲ ਵੀਡੀਓ ਤੋਂ ਲਿੱਤੀ ਗਈ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਹਨ ਐਸਪੀ ਸਾਹਿਬ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦੇ ਕੇ ਜਾਇਓ ਦੋਸਤੋ। ਧੰਨਵਾਦ।